ਗੇਸਟ ਆਏ ਹੀ ਮਾਰੂ ਤੇ ਉਹਨਾਂ ਦੇ ਨਾਲ ਵੀ ਅੱਗੋਂ ਉਹਨਾਂ ਦੇ ਗੈਸਟ ਆਏ ਦੇ ਹੀ ਉਹ ਜਗਦਾ ਮਾਗੇ ਮੇਰੀ ਦੁਕਾਨ ਤੇ ਰੇੜੀ ਤੇ ਤੇ ਮੈਂ ਦੇਖਿਆ ਵੀ ਮੇਰੇ ਕੋਲ ਹੁਣ ਖਾਇਦ ਸਮਾਨ ਕੋਈ ਨਹੀਂ ਹੈਗਾ ਤੇ ਮੈਂ ਭੱਜ ਕੇ ਮੈਂ ਕਿਹਾ ਚੱਲ ਪਨੀਰ ਲੈ ਕੇ ਆਣਾ ਆਲੂ ਵਗੈਰਾ ਖਤਮ ਹੋ ਗਏ ਦੇ ਹੀ ਮੈਂ ਕਿਹਾ ਚੱਲ ਪਨੀਰ ਲੈ ਕੇ ਆਏ ਨਾ ਉਹ ਪਨੀਰ ਵਾਲਾ ਕਹਿੰਦਾ ਉਹ ਜਿਹੜੇ ਕੋਲ ਲੈਣ ਗਿਆ ਉਹ ਕਹਿੰਦਾ ਪਨੀਰ ਰਹਿ ਨਹੀਂ ਖੋਇਆ ਹੈਗਾ ਇਹ ਖੋਇਆ ਲੈ ਜਾ ਮੈਂ ਕੋਈ ਵਾਲੇ ਨਾਲ ਕਹਿੰਦਾ ਲੈ ਇਹ ਚ ਵੀ ਲੋਨ ਮੱਤ ਪਾ ਦੂ ਗਾਲੀ ਗਰ ਹੈਗਾ ਮੈਂ ਬਣਾ ਲੈਣਾ ਤੂੰ ਨਕਾ ਚਲੋ ਦੇ ਦੇ ਤਕੀ ਮੈਂ ਉਹਦੇ ਕੋਲ 200 ਗ੍ਰਾਮ ਖੋਇਆ ਲੈ ਆਂਦਾ ਤੇ ਉਹ ਮੈਂ ਆਪਣੇ ਪਾ ਕੇ ਨਮਕ ਨੂੰ ਚੈੱਕ ਕੀਤਾ ਆਪਣੇ ਬਣਾ ਕੇ ਦੱਸਦੇ ਤੇ ਮਸਾਲੇ ਉਦੋਂ ਮੇਰੇ ਕੋਲ ਪੂਰੇ ਮਸਾਲੇ ਨਹੀਂ ਹੈਗੇ ਫਿਰ ਮੈਂ ਉਹ ਬਣਾ ਕੇ ਉਹਨਾਂ ਨੂੰ ਇੱਕ ਇੱਕ ਪੀਸ ਲਾਇਆ ਉਹ ਕਹਿੰਦਾ ਬਹੁਤ ਵਧੀਆ ਤੁਸੀਂ ਹੋਰ ਲੈ ਗਿਆ ਇਹਦੇ ਨਾਲ ਲੈ ਆਏ ਇਹ ਤਾਂ ਬਗੈਰ ਛੋਲਿਆਂ ਤੋਂ ਵੀ ਖਾਲੇ ਜਾ ਰਹੇ ਹੈ ਬਸ ਉਦੋਂ ਦਾ ਫਿਰ ਮੈਂ ਇਹਦੇ ਵਿੱਚ ਆਪਣੀ ਆਰਾ ਗਰੀ ਘੋਰ ਲਗਾਈ ਖੋਏ ਦੀ ਬਰਫੀ ਤਾਂ ਸੁਣੀ ਹੋਵੇਗੀ ਪਰ ਨਹੀਂ ਖਾਦੇ ਹੋਣਗੇ ਖੋਏ ਵਾਲੇ नान कुलचे ਅਕਸਰ ਹਰ ਕਿਸੇ ਨੇ ਅੰਮ੍ਰਿਤਸਰੀ ਆਲੂ ਗੋਭੀ ਅਤੇ ਪਨੀਰ ਵਾਲੇ ਕੁਲਚੇ ਦਾ ਸਵਾਦ ਚੱਖਿਆ ਹੀ ਹੋਵੇਗਾ ਪਰ ਬਟਾਲਾ ਦਾ ਇੱਕ ਖਾਸ ਕਿਸਮ ਦਾ ਕੁਲਚਾ नान ਮਿਲਦਾ ਹੈ ਜੋ ਖੋਏ ਦੇ ਨਾਲ ਤਿਆਰ ਹੁੰਦਾ ਹੈ ਖੋਏ ਵਾਲੇ ਕੁਲਚੇ ਦੇ ਚਰਚੇ ਦੂਰ ਦੂਰ ਤੱਕ ਨੇ ਬਟਾਲਾ ਦਾ ਆਨੰਦ ਕੁਮਾਰ ਨੰਦੀ ਜੋ ਕਿ ਕੁਲਚੇ ਦੀ ਛੋਟੀ ਜੀ ਦੁਕਾਨ ਚਲਾ ਰਿਹਾ ਹੈ ਇਹ ਕਦੇ ਰੇੜੀ ਲੰਦਾ ਸੀ ਇਸ ਦੇ ਕੋਲ ਹੁਨਰ ਹੈ ਵਕ ਵਕ ਤਰ੍ਹਾਂ ਦੇ नान ਬਣਾਉਂਦਾ ਨੰਦੀ ਕੁਲਚੇ ਵਾਲਾ ਦੱਸਦਾ ਹੈ ਕਿ ਉਸਨੇ ਕੰਮ ਕਈ ਸਾਲ ਪਹਿਲਾਂ ਅੰਮ੍ਰਿਤਸਰ ਤੋਂ ਹੀ ਸਿੱਖਿਆ ਸੀ ਮੁੜ ਬਟਾਲਾ ਦੇ ਵਿੱਚ ਉਸਨੇ ਰੇੜੀ ਲਗਾਈ ਸੀ ਅਚਾਨਕ ਇੱਕ ਦਿਨ ਉਹ ਰੇੜੀ ਤੇ ਉਸ ਦੇ ਰਿਸ਼ਤੇਦਾਰ ਆਏ ਕੁਲਚੇ ਖਤਮ ਹੋ ਗਏ ਪਰ ਜਦ ਉਸਨੇ ਕੁਲਚੇ ਤਿਆਰ ਕਰਨ ਲਈ ਪਨੀਰ ਲੈਣ ਗਿਆ ਤਾਂ ਉਥੋਂ ਪਨੀਰ ਨਾ ਮਿਲਿਆ ਤਾਂ ਖੋਆ ਮਿਲ ਗਿਆ ਤਾਂ ਉਸਨੇ ਖੋਏ ਦੇ ਨਾਲ ਹੀ ਕੁਲਚੇ ਬਣਾ ਦਿੱਤੇ ਉਸੇ ਦਿਨ ਤੋਂ ਇਸ ਦੇ ਖੋਏ ਵਾਲੇ ਕੁਲਚੇ ਬਹੁਤ ਹੀ ਜ਼ਿਆਦਾ ਮਸ਼ਹੂਰ ਹੋ ਗਏ ਆਉਜ਼ ਦੀ ਜ਼ੁਬਾਨੀ ਸੁਣਦੇ ਕਿਵੇਂ ਬਣਾਉਂਦਾ ਹੈ ਖੋਏ ਵਾਲੇ ਕਲਚਰ ਗੇਸਟ ਆਏ ਹੀ ਵਾਰੋਂ ਤੇ ਉਹਨਾਂ ਦੇ ਨਾਲ ਵੀ ਅੱਗੋਂ ਉਹਨਾਂ ਦੇ ਗੈਸਟ ਆਏ ਰਹੀ ਉਹ ਜਗਦਮ ਆ ਗਏ ਮੇਰੀ ਦੁਕਾਨ ਤੇ ਰੇੜੀ ਤੇ ਤੇ ਮੈਂ ਦੇਖਿਆ ਵੀ ਮੇਰੇ ਕੋਲ ਹੁਣ ਖਾਇਦ ਸਮਾਨ ਕੋਈ ਨਹੀਂ ਹੈਗਾ ਤੇ ਮੈਂ ਭੱਜ ਕੇ ਮੈਂ ਕਿਹਾ ਚੱਲ ਪਨੀਰ ਲੈ ਕੇ ਆਣਾ ਆਲੂ ਵਗੈਰਾ ਖਤਮ ਹੋ ਗਏ ਦੇਹੀ ਮੈਂ ਕਿਹਾ ਚੱਲ ਪਨੀਰ ਲੈ ਕੇ ਆਏ ਨਾ ਉਹ ਪਨੀਰ ਵਾਲਾ ਕਹਿੰਦਾ ਉਹ ਜਿਹੜਾ ਕੋਲ ਲੈਣ ਗਿਆ ਉਹ ਕਹਿੰਦਾ ਪਨੀਰ ਹੈ ਨਹੀਂ ਖੋਇਆ ਹੈਗਾ ਇਹ ਖੋਇਆ ਲੈ ਜਾ ਮੈਂ ਕਿਹਾ ਕੋਈ ਵਾਲੇ ਨਾਲ ਕਹਿੰਦਾ ਲੈ ਇਹ ਚ ਵੀ ਲੂਣ ਮਰਚ ਪਾ ਦੂ ਗਰੀ ਗਰਾ ਹੈਗਾ ਮੈਂ ਬਣਾ ਲੈਣਾ ਤੂੰ ਮੈਂ ਕਹ ਚਲੋ ਦੇ ਦਿਓ ਤੁਸੀਂ ਮੈਂ ਉਹਦੇ ਕੋਲ 200 ਗ੍ਰਾਮ ਖੁਆ ਲੈ ਆਂਦਾ ਤੇ ਉਹ ਮੈਂ ਆਪਣੇ ਪਾ ਕੇ ਨਮਕ ਨੂੰ ਚੈੱਕ ਕੀਤਾ ਆਪਣੇ ਬਣਾ ਕੇ ਦੱਸ ਵੀ ਤੇ ਮਸਾਲੇ ਉਦੋਂ ਮੇਰੇ ਕੋਲ ਪੂਰੇ ਮਸਾਲੇ ਨਹੀਂ ਹੈਗੇ ਫਿਰ ਮੈਂ ਉਹ ਬਣਾ ਕੇ ਉਹਨਾਂ ਨੂੰ ਇੱਕ ਇੱਕ ਪੀਸ ਲਾਇਆ ਉਹ ਕਹਿੰਦਾ ਬਹੁਤ ਵਧੀਆ ਤੁਸੀਂ ਹੋਰ ਲੈ ਗਿਆ ਇਹਦੇ ਨਾਲ ਦੇ ਲਿਆਏ ਇਹ ਤਾਂ ਬਗੈਰ ਛੋਲਿਆਂ ਤੋਂ ਵੀ ਖਾਲੇ ਜਾ ਰਹੇ ਆ ਬਸ ਉਦੋਂ ਦਾ ਫਿਰ ਮੈਂ ਇਹਦੇ ਵਿੱਚ ਆਪਣੀ ਕਾਰਾਕਾਰੀ ਹੋਰ ਲਗਾਈ ਵੀ ਆਪਣੇ ਮਸਾਲੇ ਫਿਟ ਕੀਤੇ ਵੀ ਇਹਦੇ ਵਿੱਚ ਕਿੰਨੀ ਕੈਲਰੀ ਦੀ ਹੋਣੀ ਚਾਹੀਦੀ ਕਿੰਨੀ ਨਹੀਂ ਹੋਣੀ ਚਾਹੀਦੀ ਉਹਦੇ ਨਾਲ ਫਿਰ ਇਹ ਆਪਣਾ ਕੁਝ ਪਿਆਰ ਕਰਤਾ ਮੈਨੂੰ 40 ਸਾਲ ਹੋ ਗਏ ਆ ਕਿੱਥੋਂ ਉਹ ਆਪਣੇ ਵੱਲ ਕੋਈ ਆਈਡੀਆ ਹਾਂਜੀ ਆਪਣੇ ਵੱਲ ਇੰਜਨਾਨੰਦ ਆਪਣੇ ਦਿਮਾਗ ਨਾਲ ਇਹ ਮੇਰੇ ਰਿਸ਼ਤੇਦਾਰ ਆਏ ਨਹੀਂ ਉਹਨਾਂ ਨੂੰ ਖਵਾਣਾ ਸੀ ਤੇ ਯਾਰਸ ਵੀ ਬਣਨੀ ਕੁਝ ਇਹ ਲੱਗਦੇ ਲੱਗਦੇ ਆ ਜਿਨ੍ਹਾਂ ਨੇ ਜਾਂ ਜਾਂ ਦੋ ਕੁਝ ਖਾਣੇ ਆ ਨਾ ਉਹਨਾਂ ਨੇ ਇਹ ਫੈਮਲੀ ਦੇ ਵਿੱਚ ਹਾਹਾ ਭਾਈ ਇੱਕ ਲਾਸਟ ਵਾਲੀ ਖਾ ਕੇ ਇੱਕ ਜਣਾ ਆਲੂ ਵਾਲੇ ਤੋਂ ਬਾਅਦ ਇਹ ਲਾਲੂ ਵਾਲਾ ਖਾਣਾ ਮੁੜ ਕੇ ਇਹਦਾ ਟੇਸ ਜਾਣਗੇ ਸਾਰਾ ਟੇਸ ਇਹਦਾ ਖੁਇਦਾ ਹੀ ਰਹਿਣਾ ਤੇ ਦੇਖੋ ਕੀ ਉਹਦਾ ਸਪான்ਸਰ ਹੈ ਮੇਰੇ ਅੱਗੇ ਬ੍ਰਦਰ ਵੀ ਹੈ ਕਈਆਂ ਨੇ ਸ਼ੁਰੂ ਕੀਤੇ ਹੀ ਇਥੇ ਰੇੜੀਆਂ ਤੇ ਵੀ ਵੀ ਮੈਂ ਤੁਹਾਨੂੰ ਲੱਗ ਦਿੰਦਾ ਤੇ ਉਹਨਾਂ ਨੇ ਉਹਨਾਂ ਕੋ ਨਹੀਂ ਲੱਗੇ ਹੈ ਜੇ ਲੱਗਦੇ ਸੀ ਉਹ ਪਾੜ ਜਾਂਦੇ ਸੀ ਨਾਲ ਜਰਾ ਖੁਇਆ ਪੰਜਾ ਆਪਣੇ ਪਿਆਜ਼ ਵਗੈਰਾ ਸਭ ਕੁਝ ਅਲੀ ਮਾਰਚੀ ਜੀ ਦਾ ਦੁਆਨ ਆਲੂ ਨਹੀਂ ਬੇਨੇ ਨਹੀਂ ਆਲੂ ਕੋਈ ਚਾਏ ਤੇ ਕਹਿ ਦਿੰਦੇ ਆ ਕਿ ਥੋੜਾ ਜਿਹਾ ਵਿੱਚ ਆਲੂ ਵੀ ਪਾ ਲਿਓ